ਇੱਧਰ ਆਓ, ਬਾਹਰ ਨੂੰ। ਚਮ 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 ਦਾ ਕੰਮ ਹੈ। ਮਗਰ ਨਹੀਂ ਦਿਖਾ ਦੋ ਬੇਟੇ। ਚਲੋ ਥੋੜ੍ਹਾ ਬਹੁਤ ਚੱਕ ਕੇ ਰੱਖਿਆ ਕਰੋ। ਠੀਕ ਹੈ, ਹਾਂ, ਬੜਾ ਅੱਛਾ ਇਹ ਚੀਜ਼ ਆ। ਉਹ ਜਿਹੜੇ ਕਸਟਮਰ ਬੈਠੇ ਆ, ਤੁਹਾਨੂੰ ਵੀ ਵਧੀਆ ਲੱਗਦਾ ਨਾ ਹੈ? ਕਿੱਦਾਂ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਅੱਛਾ ਲੱਗਦਾ ਤੁਹਾਨੂੰ ਹੁਣ? ਇਹ ਇਹਨਾਂ ਦੀਆਂ ਕੈਪਸ ਪਾਈਆਂ ਆ, ਟੋਪੀਆਂ, ਸਾਰਾ ਕੁਝ, ਸੇਫਟੀ ਮੈਜਰ ਲੱਗੇ ਹੋ, ਚੰਗਾ ਲੱਗਦਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਵਧੀਆ ਲੱਗਦਾ ਜੀ। ਹਾਂਜੀ
ਅੱਗੇ ਤੋਂ ਇਹਨੂੰ ਟੋਕਿਆ ਕਰਨਾ,
ਹਾਂਜੀ ਹਾਂਜੀ, ਅੱਗੇ ਅੱਗੇ ਚੌਕੀ ਲਾਈ ਹੋਊਗੀ।
ਜੇ ਨਹੀਂ ਨਾ ਪਾਉਣ, ਤੁਸੀਂ ਇਹਨੂੰ ਟੋਕਣਾ। ਪੈਸੇ ਨਹੀਂ ਦਿੰਦੇ ਆਪਾਂ ਨੂੰ, ਇਹਨਾਂ ਨੂੰ ਟੋਕਣਾ ਵੀ ਆਪਾਂ ਵਾਲ ਡਿੱਗ ਜੂ ਤੇਰਾ ਵਿੱਚ, ਨਹੁੰ ਸਾਫ਼ ਕਰਕੇ ਰੱਖਿਆ ਕਰਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ, Welcome.
Thank you, ਸ਼ੁਕਰੀਆ। ਸਾਰਾ ਸਫਾਈ ਸਫਾਈ ਕੀਤੀ ਆ ਥੱਲੇ?
ਹਾਂਜੀ ਹਾਂਜੀ।
ਹਾਂ ਯਾਰ, ਚੱਕ ਲਿਆ ਕਰੋ। ਚਲੋ ਆਹ ਸਾਫ਼ ਸਫਾਈ ਕਿਤੇ ਕੀਤੀ, ਕਿਤੇ ਬਾਤ ਕੀ ਕਰਨਾ ਨਹੀਂ, ਹੁਣ ਬਰਤਨ ਕੋਈ ਨਹੀਂ ਕਰਦੇ।
ਤੇ ਪੱਖਾ ਲਾ ਦੇ ਯਾਰ।
ਉਹ ਅੱਛਾ, ਜਾਲੇ ਜੁਲੇ ਸਾਫ਼ ਕਰਾ ਲਏ ਸਾਰੇ, ਹਨਾ?
ਸਾਰਾ ਰਾਤ ਹੀ
ਖੋਇਆ ਖਾਇਆ ਰਾਤ ਮਾਰ ਲਿਆ
ਟਾਈਮ ਮਾਰਦੇ।
ਰਾਤ।
ਦੋ ਦਵਾਈ ਦੁਪਹਿਰ ਨੂੰ ਵੀ ਲਾ ਵਧੀਆ ਵਧੀਆ।
ਉਧਰ ਨਹੀਂ ਲਾ ਲਓ, ਚੈੱਕ ਕਰੋ ਉਧਰ। ਇੱਕ ਤਾਂ ਤੁਸੀਂ ਝੂਠ ਕਿਉਂ ਬੋਲਦੇ ਨੇ? ਹਾਂਜੀ, ਨਹੀਂ, ਕੋਈ ਨਹੀਂ।
ਇਹ ਲੈ ਫਾਇਦਾ।
ਅੱਛਾ, ਇਹ ਟਾਇਲਟ ਨਹੀਂ, ਇਹ ਵਧੀਆ ਹੋ ਗਿਆ ਟਾਇਲਟ ਤਾਂ ਰਾਤੀ ਮੈਂ ਜਿਹੜਾ ਤੁਹਾਨੂੰ ਉਦੋਂ ਨੋਟਿਸ ਵੀ ਦਿੱਤਾ ਸੀ। ਸਾਫ਼ ਸਫਾਈ ਥੋੜੀ ਹੋਰ ਕਰੋ ਇੱਥੇ, ਹਨਾ? ਚਲੋ ਅੱਛਾ ਕੰਮ ਆ, ਸਾਫ਼ ਸਫਾਈ ਕਰੋ, ਥੋੜਾ ਜਿਹਾ ਇਹਨੂੰ ਰੱਖੋ। ਹਾਂ, ਇੱਥੇ ਜਾਲੀ ਲਵਾ ਲਓ, ਜਾਲੀ ਵਾਲਾ ਡੋਰ ਲਵਾ ਲਓ, ਮੱਖੀ ਇੱਧਰੋਂ ਇੱਧਰ ਨਹੀਂ ਜਾਊ, ਕਿਉਂਕਿ ਤੁਹਾਡੀ ਵਰਕਸ਼ਾਪ ਆ ਨਾ, ਇਹਦਾ ਕਰ ਲਓ। ਹਾਂਜੀ, ਠੀਕ ਹੈ।
ਲੜਕਾ ਅੱਜ ਲੈ
ਹੋਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਸਾਰਾ,
ਇੱਕ ਜਿੱਦਾਂ ਕਿ ਉਹ
ਨਾਮ ਦਾ ਵੀ
ਠੀਕ ਹੈ ਸਾਰਾ ਉੱਥੇ ਨਹੀਂ।
ਤੁਸੀਂ ਡਾਕਟਰ ਨੇ ਪਹਿਲਾਂ ਲਿਖਿਆ ਸੀ ਕਿ ਜਿਹੜਾ ਦੁੱਧ ਵਗੈਰਾ ਤੁਸੀਂ ਲੈਂਦੇ ਹੋ ਨਾ, ਉਹਦਾ ਇੱਕ ਰਿਕਾਰਡ ਰੱਖਿਆ ਕਰੋ।
ਹਾਂ ਹਾਂ ਹਾਂ,
ਵੀ ਹਾਂ, ਰਜਿਸਟਰ ਲਾ ਲਓ।
ਰਜਿਸਟਰ ਲਾ ਲਓ।
ਰਿਕਾਰਡ ਦੁੱਧ ਲੈਂਦੇ ਹੋ ਜਿਹੜਾ, ਕਿਹਦੇ ਤੋਂ ਲਿਆ, ਪਰਸਨ ਕਿਹੜੇ ਤੋਂ ਲਿਆ, ਡੇ ਵਾਈਜ਼ ਡੇਟ ਨੂੰ ਕਿਹੜੀ ਨੂੰ।
ਹਾਂ, ਡੇ ਵਾਈਜ਼।
ਉਹਨੂੰ ਦੇਣਾ ਨਹੀਂ ਹੈ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਤੁਸੀਂ ਲਿਖਣਾ।
ਅੱਛਾ।
ਤੁਸੀਂ ਆਪਣਾ ਲਿਖਣਾ, ਉਹਨੂੰ ਥੋੜਾ।
ਤੁਸੀਂ ਇੱਕ ਰਜਿਸਟਰ ਲਗਾ ਲਓ।
ਜਿੱਦਾਂ ਸ਼ਾਮ ਸਿੰਘ ਤੋਂ ਦੁੱਧ ਲਿਆ 10 ਲੀਟਰ, ਰਾਮ ਸਿੰਘ ਤੋਂ ਲਿਆ, ਆਪਣੇ ਲਿਖ ਲਿਆ, ਡੇਟ ਪਾ ਲਈ, 10 ਲੀਟਰ ਲਿਆ, ਕੋ ਲਿਖਿਆ, ਬਫਲੋ ਮਿਲਕ, ਮਿਕਸ ਮਿਲਕ, ਉਹ ਲਿਖ ਦੋ
ਹਾਂ।
ਹਾਂ
ਕਿ ਕਿਹੜਾ ਗਾਂ ਦਾ ਦੁੱਧ ਆ, ਮੱਝ ਦਾ ਦੁੱਧ ਫਿਰ ਮਿਕਸ ਆ, ਲਿਖ ਦਿਆ ਕਰੋ।
ਹਾਂ, ਉਹ ਤੁਸੀਂ ਆਪਣੇ ਰਿਕਾਰਡ
ਇੱਕ ਰਜਿਸਟਰ ਲਾ ਲਓ। ਇਹ ਅੱਛੀ ਗੱਲ ਆ ਤੁਹਾਡੀ, ਤੁਸੀਂ ਟਾਇਲਟ ਬਾਹਰ ਕੱਢ ਲਈ ਆ, 2 ਸਾਲ ਬਾਅਦ ਕੱਢੀ ਪਰ ਕੱਢ ਲਈ, ਚੰਗਾ ਲੱਗਿਆ।
ਨਹੀਂ ਜੀ, ਨਹੀਂ, ਸ਼ਹਿਰ ਦੀ ਸੀ,
ਅਸੀਂ ਚਾਹੁੰਦੇ ਚੀਜ਼ਾਂ ਦੀ ਕੰਪਲਾਈਂਸ ਜਲਦੀ ਹੋ ਜਾਏ, ਜੇ ਕੋਈ ਇੰਪਰੂਵਮੈਂਟ ਨੋਟਿਸ ਵੀ ਦਿੰਦੇ ਹੋ ਜਲਦੀ ਹੋ ਜਾਣਾ ਚਾਹੀਦਾ ਹੈ।
ਇਹ ਸ਼ਹਿਰ ਦੀ ਸੀਗੀ, ਸ਼ਹਿਰ ਦੀ ਸੀਗੀ, ਸ਼ਹਿਰ ਦੀ ਸੀਗੀ।
ਬੜੀ ਪੁਰਾਣੀ ਸੀ ਹਨਾ, ਮਤਲਬ 66 ਤੋਂ ਵਿੱਚ ਹੀ ਰੱਖੀ ਵਰਕਸ਼ਾਪ ਦੇ ਟਾਇਲਟ।
66 ਦੀ। ਬਹੁਤ ਪੁਰਾਣੀ, ਪਹਿਲਾਂ ਮਕਾਨ ਦਾ ਹਾਂਜੀ। ਪਿੱਛੇ ਪਿੱਛੇ ਗਏ।
ਪਰ ਚਲੋ ਦੇਰ ਆਈ ਦਰੁਸਤ ਆਈ, ਹੋ ਤਾਂ ਗਈ ਨਾ। ਪਰ ਤੁਹਾਨੂੰ ਸਨਮਾਨਿਤ ਕਰਦੇ ਹਾਂ।
ਅੱਜ ਗਏ ਤਾਂ ਹੈ ਨਹੀਂ, ਅੱਜ ਗਏ ਤਾਂ ਹੈ।
ਉਹ ਗਜਰੇਲਾ ਨਹੀਂ ਖਾਣਾ।
ਇਹ ਪਤਾ ਕੀ ਲੱਗਣਾ ਜੀ, ਇਹ ਆਮ ਗਜਰੇਲਾ ਨਹੀਂ ਹੈ।
ਨਹੀਂ, ਆਮ ਗਜਰੇਲਾ ਨਹੀਂ।
ਇਹ ਜਾਂ ਹਰੀਆਂ ਬੇਲਾਂ ਵਾਲੇ ਖਾਂਦੇ ਆ ਜਾਂ ਬਾਹਰ ਦੀਆਂ ਮਾਂ ਖਾਂਦੇ ਹੁੰਦੇ ਆ।
ਹਾਂ, ਇੱਕ ਤੁਸੀਂ ਨਾ ਜਿਹੜੇ ਅਜੇ ਇੱਕ ਕਮੀ ਆ ਜਾਂ ਤੁਸੀਂ ਨੋਟ ਕਰ ਲਓ, ਕਾਊਂਟਰ ਤੇ ਖੜੇ ਮੱਖੀਆਂ ਫੜਨ ਵਾਲੀ ਇੱਕ ਨਾ ਮਸ਼ੀਨ ਆਉਂਦੀ ਤੇ ਟਿਊਬ ਲੱਗੀ ਹੁੰਦੀ ਫਲਾਈ ਕੈਚਰ,
ਇਹ ਫਿੱਕਾ ਫਿੱਕਾ। ਹਾਂਜੀ। ਹੈਗੀ ਹੈਗੀ।
ਹਾਂਜੀ, ਉਹ ਹੈਗੀ ਆ।
ਉਹਨੂੰ ਚਲਾਇਆ ਕਰੋ। ਆਨ ਹੈ, ਆਫ ਹੈ?
ਨਹੀਂ, ਅੱਜ
ਕਿੱਥੇ ਆ?
ਲੈ ਉਹ ਰੱਖਿਆ।
ਚਲਾਇਆ ਕਰੋ।
ਉਹ ਹੁਣ ਮੱਖੀਆਂ ਦਾ ਟਾਈਮ ਹੈ ਨਹੀਂ, ਤਾਂ ਨਹੀਂ ਲੱਗਾ ਵੀ ਉਹ ਲਾਉਂਦੇ।
ਉਹ ਰੱਖੀ ਕੋਈ ਉਹ ਉਹ ਕੋਈ
ਉਹ ਚੱਲਦੀ ਰੱਖਿਆ ਕਰੋ, ਚੱਲਦੀ ਰੱਖ।
ਉਹ ਪਿਆ, ਉਹ ਕੱਢ ਲੈ
ਠੀਕ ਹੈ,
ਨਹੀਂ, ਉਹ ਸਾਹਮਣੇ
ਦੇਖੋ। ਨਹੀਂ, ਉਹ ਪਿਆ।
ਮੇਰੇ ਆਵੇ ਹੀ ਨਾ ਮੱਖੀ, ਤੈਨੂੰ ਉਹਦੇ ਨਾਲ ਕੀ ਹੈ?
ਉਹ
ਉਹਨੂੰ ਚਲਾ ਕੇ ਰੱਖਿਆ ਕਰੋ।
ਠੀਕ ਹੈ ਜੀ।
ਓਕੇ, ਤਾਂ ਚੀਜ਼ਾਂ ਠੀਕ ਠਾਕ ਕਰ ਲਈਆਂ ਹੋਈਆਂ, ਫਿਰ ਅਸੀਂ ਤੁਹਾਨੂੰ ਤੁਹਾਡੇ ਸਮਾਈਲ ਦੇਖ ਕੇ ਸਾਨੂੰ ਵੀ ਚੰਗਾ ਲੱਗਦਾ। ਅਸੀਂ ਚਾਹੁੰਦੇ ਜਿਹਨਾਂ ਲੋਕਾਂ ਨੇ ਖਾਂਦੇ ਆ, ਜਿਹੜੇ ਤੁਹਾਡਾ ਖਾਂਦੇ, ਉਹਨਾਂ ਦੇ ਵੀ ਸਮਾਈਲ ਰਵੇ, ਉਹ ਵੀ ਹੱਸਦੇ ਖੁਸ਼ ਰਹਿਣ ਵੀ ਸਾਨੂੰ ਸ਼ੁੱਧ ਮਿਆਰੀ ਫੂਡ ਤੁਸੀਂ ਦਿੰਦੇ ਹੋ। ਬੜਾ ਚੰਗਾ ਲੱਗਾ। ਮੈਂ ਅੱਜ ਇੱਥੇ ਵਿਜ਼ਿਟ ਕੀਤਾ, ਮੇਰੇ ਆਪਾਂ ਫੂਡ ਸੇਫਟੀ ਟੀਮ ਮਨੀਸ਼ ਸੋਢੀ ਸਾਡੇ ਨਾਲ ਆ, ਸਾਡੇ ਹਰਜੀਤ ਸਿੰਘ ਡਰਾਈਵਰ ਵੀ, ਤੇ ਦਿਲਬਾਗ ਸਵੀਟ ਸ਼ਾਪ। ਜਿੱਦਾਂ ਪਤਾ ਹੈ ਲੋਕਾਂ ਨੂੰ ਵੀ ਕਾਫੀ ਦੇਰ ਪਹਿਲਾਂ ਅਸੀਂ ਇੱਥੇ ਵਿਜ਼ਿਟ ਕੀਤਾ ਸੀ ਫੂਡ ਸੇਫਟੀ ਟੀਮ ਨੇ, ਅਸੀਂ ਸਾਰਾ ਇਨਸਪੈਕਸ਼ਨ ਵੀ ਕੀਤੀ, ਸਾਰਾ ਕੁਝ ਲੀਗਲ ਸੈਂਪਲ ਵੀ ਲਏ ਸੀ ਇੱਥੋਂ। ਸੋ ਜਿਹੜੀਆਂ ਊਣਤਾਈਆਂ ਦੇਖੀਆਂ ਸੀ, ਕੋਈ ਕਮੀਆਂ ਦੇਖੀਆਂ ਸੀ, ਜਿੱਦਾਂ ਵਰਕਸ਼ਾਪ ਦੇ ਅੰਦਰ ਟਾਇਲਟ ਸੀਗੀ ਤੇ ਜਿੱਦਾਂ ਫਲਾਈ ਕੈਚਰ ਨਹੀਂ ਲੱਗਾ ਸੀਗਾ, ਹੋਰ ਵੀ ਜਿੱਥੇ ਜਾਲੇ ਜੂਲੇ ਲੱਗੇ ਹੋਏ ਸੀਗੇ ਜਿਹੜੀ ਕਿਚਨ ਵਰਕਸ਼ਾਪ ਤੇ, ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਉਦੋਂ ਦੇ ਗਏ ਸੀਗੇ ਤੇ ਟਾਈਮ ਅਸੀਂ ਖੈਰ ਜ਼ਿਆਦਾ ਵੱਧ ਆਏ, ਕਿਉਂਕਿ ਸਾਨੂੰ ਲੱਗਦਾ ਵੀ ਟਾਇਲਟ ਵਾਲਾ ਜਿਹੜਾ ਕੰਮ ਆ ਉਹ 2 ਹਫ਼ਤਿਆਂ ਤੋਂ ਵੱਧ ਵੀ ਲੱਗ ਸਕਦਾ। ਇਸ ਕਰਕੇ ਅਸੀਂ ਥੋੜਾ ਸਮਾਂ ਵੱਧ ਲੈ ਕੇ ਆਏ ਆ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਦਿਲਬਾਗ ਸਵੀਟ ਸ਼ਾਪ ਤੇ ਖੜੇ ਆ ਵੀ ਜਿਹੜੀ ਇੱਥੇ ਜਿਹੜਾ ਇਹਨਾਂ ਨੂੰ ਇੰਪਰੂਵਮੈਂਟ ਵਾਸਤੇ, ਸੁਧਾਰ ਵਾਸਤੇ ਨੋਟਿਸ ਦਿੱਤਾ ਸੀ, ਇਹਨਾਂ ਨੇ ਉਹਦੀ ਕੰਪਲਾਈਂਸ ਕਰ ਲਈ ਤੇ ਇੰਪਰੂਵਮੈਂਟ ਵੀ ਲੱਗੀ ਆ। ਸਾਨੂੰ ਬਹੁਤ ਅੱਛਾ ਲੱਗਾ ਕਿਉਂਕਿ ਬਰਫੀ ਇਹਨਾਂ ਦੀ ਮਸ਼ਹੂਰ ਆ। ਅਸੀਂ ਕਹਿੰਦੇ ਵੀ ਜਿਹੜੀ ਚੀਜ਼ ਲੋਕੀ ਖਾਂਦੇ ਆ, ਉਹਨਾਂ ਨੂੰ ਉਹ ਵੀ ਸੈਟੀਸਫਾਈਡ ਹੋਣ, ਜਿੱਦਾਂ ਇਹਨਾਂ ਦੇ ਚਿਹਰੇ ਤੇ ਅੱਜ ਸਮਾਈਲ ਆ, ਹੱਸਦੇ ਆ, ਉਹ ਵੀ ਹੱਸਦੇ ਸਮਾਈਲ ਕਰਦੇ ਰਹਿਣ ਲੋਕੀ ਜਿਹੜੇ ਬਰਫੀ ਖਾਂਦੇ ਦੂਰ ਜਾ ਕੇ। ਸੋ ਗਲਤੀ ਤਾਂ ਕਿਤੇ ਵੀ ਰਹਿ ਸਕਦੀ ਆ, ਹੁਣ ਤਾਂ ਇਹ ਕਮੀ ਕਿਤੇ ਵੀ ਹੋ ਸਕਦੀ ਹੈ, ਪਰ ਫੂਡ ਸੇਫਟੀ ਟੀਮ ਵੀ ਤਾਂ ਇਸੇ ਲਈ ਬੈਠੀ ਆ ਨਾ ਵੀ ਕਮੀਆਂ ਜਿਹੜੀਆਂ ਕਿਤੇ ਹੈਗੀਆਂ ਦੂਰ ਕਰ ਦਈਏ, ਤੇ ਜਿਹੜੇ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਸੀਰੀਅਸ ਹੋਣ, ਅੱਗੇ ਤੋਂ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋ ਸਕਦਾ ਬਾਕੀ ਜ਼ਿਲ੍ਹਿਆਂ 'ਚ ਵੀ ਜਾਂ ਕਿਸੇ ਜ਼ਿਲ੍ਹੇ 'ਚ ਕਿਸੇ ਪਲੇਸ ਤੇ ਫੂਡ ਵਾਲੇ ਤੇ ਸ਼ਾਇਦ ਸਾਡੀ ਟੀਮ ਨਾ ਪਹੁੰਚ ਸਕੀ ਹੋਵੇ, ਪਰ ਜੇ ਅਗਰ ਉਹਦੇ ਵਰਕਸ਼ਾਪ 'ਚ ਇਦਾਂ ਦੀ ਕੋਈ ਊਣਤਾਈ ਹੈਗੀ, ਜੇ ਅੰਦਰ ਕੋਈ ਵਾਸ਼ਰੂਮ ਟਾਇਲਟ ਹੈਗੀ ਆ, ਉਹਨੂੰ ਪਹਿਲਾਂ ਹੀ ਠੀਕ ਕਰ ਲਓ। ਬਾਅਦ 'ਚ ਫਿਰ ਜਦੋਂ ਹਾਈਲਾਈਟ ਹੋ ਜਾਂਦੀਆਂ ਚੀਜ਼ਾਂ, ਫਿਰ ਤੁਹਾਡਾ ਬਿਜ਼ਨਸ ਵੀ ਇਫੈਕਟ ਹੁੰਦਾ, ਸਾਰਾ ਕੁਝ ਇਫੈਕਟ ਹੁੰਦਾ। ਇਹਨੂੰ ਪਹਿਲਾਂ ਹੀ ਠੀਕ ਠਾਕ ਕਰ ਲਓ। ਅੱਜ ਸ਼ੁਕਰੀਆ ਕਰਨਾ ਜੀ, ਬੜਾ ਅੱਛਾ ਲੱਗਾ ਤੁਹਾਨੂੰ। ਇਦਾਂ ਹੀ ਇਹਨੂੰ ਕਾਇਮ ਰੱਖਣਾ, ਇਦਾਂ ਹੀ ਇੰਪਰੂਵ ਕਰਕੇ ਰੱਖਣਾ।
ਬਾਕੀ ਹਰ ਜਗ੍ਹਾ ਦਾ ਕੋਈ ਕੰਮ ਨਾ ਜਾਵੇ, ਕੋਈ ਕੰਮ ਨਾ ਜਾਵੇ।
ਨਹੀਂ, ਬਰਫੀ ਗਜਰੇਲਾ ਖਾਵਾਂਗੇ, ਕੋਈ ਨਹੀਂ। ਨਹੀਂ, thank you, ਸ਼ੁਕਰੀਆ, ਬਹੁਤ ਅੱਛਾ। ਅਸੀਂ ਆਉਂਦੇ ਰਹਿਣਾ ਫਿਰ ਵੀ, ਇਦਾਂ ਨਹੀਂ ਹੈਗਾ ਵੀ ਅਸੀਂ ਇੱਕ ਵਾਰੀ ਹੋ ਗਿਆ। ਹੋਰ ਚੀਜ਼ਾਂ ਬੜੀਆਂ ਜਿਹੜੀਆਂ ਅਸੀਂ ਉਹ ਪੈਰਾਮੀਟਰ ਦੇਖਦੇ ਰਵਾਂਗੇ ਵੀ ਤੁਸੀਂ ਉੱਤੇ ਖਰਾ ਉਤਰਦੇ ਆ। ਫੂਡ ਸੇਫਟੀ ਦੀਆਂ ਚੀਜ਼ਾਂ ਆਪਾਂ ਰਲ ਮਿਲ ਕੇ ਰੰਗਲਾ Punjab ਬਣਾਉਣਾ। ਰੰਗਲਾ Punjab ਤੁਸੀਂ ਵੀ ਚਾਹੁੰਦੇ ਹੋ ਨਾ ਬਣਾਉਣਾ?
ਬਿਲਕੁਲ।
ਹੱਥ ਮਿਲਾਓ, ਆਪਾਂ ਰੰਗਲਾ Punjab ਬਣਾਉਣਾ। Thank you.